ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੇ ਜਿਹੜੇ ਵੱਡੇ ਕੈਂਪ ਹੜ੍ਹ ਪੀੜਤਾਂ ਦੇ ਵਾਸਤੇ ਚੱਲ ਰਹੇ ਹੈ, ਜਦੋਂ ਉਹਨਾਂ ਕੈਂਪਾਂ ਵੱਲ ਦੇਖਿਆ ਜਾਂਦਾ, ਬੜੀ ਖੁਸ਼ੀ ਹੁੰਦੀ ਹੈ। ਭਾਵੇਂ ਮਾਝੇ ਦੇ ਭਾਊਆਂ ਦਾ ਜਿਹੜਾ ਐਮਪੀ ਹੈ, ਜਰਨੈਲ ਹੈ, ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠਾ ਹੈ, ਤੇ ਪਰ ਦੋਸਤੋ, ਫਿਰ ਵੀ ਅੰਮ੍ਰਿਤਪਾਲ ਨੇ ਸਾਰੀਆਂ ਪਾਰਟੀਆਂ ਨੂੰ ਪਿੱਛੇ ਛੱਡ ਦਿੱਤਾ ਹੈ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਦੇ ਵਿੱਚ। ਭਾਵੇਂ ਇਹ ਕੋਈ ਮੁਕਾਬਲਾ ਕਰਨ ਵਾਲੀ ਚੀਜ਼ ਨਹੀਂ, ਲੋਕਾਂ ਦੀ ਜਾਨ ਬਚਾਉਣੀ, ਮਨੁੱਖਤਾ ਦੀ ਸੇਵਾ ਕਰਨੀ, ਸਰਬੱਤ ਦਾ ਭਲਾ, ਇਹੋ ਟੀਚਾ ਹੈ, ਇਸੇ ਤੇ ਸਿੱਖ ਕੌਮ ਚੱਲਦੀ ਹੈ। ਪਰ ਫਿਰ ਵੀ ਦੋਸਤੋ, ਜੇਕਰ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਹੁੰਦਾ ਤੇ ਗੱਲ ਕੁਝ ਹੋਰ ਹੀ ਹੋਣੀ ਸੀ, ਵੱਖਰੀ ਹੋਣੀ ਸੀ, ਮੇਰਾ ਕਹਿਣ ਦਾ ਭਾਵ। ਅੱਜ ਮੈਂ ਲੋਕ ਸਭਾ ਦੇ ਸਪੀਕਰ ਸਾਹਿਬ ਨੂੰ, ਇੰਡੀਆ ਦੇ ਚੀਫ ਜਸਟਿਸ ਸਾਹਿਬ ਨੂੰ, ਡੀਜੀਪੀ ਸਾਹਿਬ, ਸੀਐਮ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਹੜ੍ਹਾਂ ਦਾ ਕਰਕੇ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਇੱਕ ਵਾਰ 15 ਦਿਨਾਂ ਦੀ ਲੀਜ਼ ਦਿੱਤੀ ਜਾਵੇ, 15 ਦਿਨਾਂ ਦੀ ਪਰੋਲ, ਉਹਨਾਂ ਨੂੰ 15 ਦਿਨਾਂ ਦੀ ਪਰੋਲ ਦਿੱਤੀ ਜਾਵੇ ਤੇ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਹਲਕੇ 'ਚ ਆ ਕੇ ਲੋੜਵੰਦ ਲੋਕਾਂ ਦੀ ਨਾ ਹੁਣ ਦੁੱਖ ਦੀ ਘੜੀ ਦੇ ਵਿੱਚ ਬਾਂਹ ਫੜ ਸਕਣ। ਦੋਸਤੋ, ਐਮਪੀ ਫੰਡ ਦੇ ਵਿੱਚ 5 ਕਰੋੜ ਰੁਪਈਆ ਸਾਲ ਦਾ ਆਉਂਦਾ ਹੈ, 25 ਕਰੋੜ ਭਾਈ ਅੰਮ੍ਰਿਤਪਾਲ ਦਾ ਉਹਦੇ ਖਾਤੇ 'ਚ ਪਿਆ। ਪਰ ਇੰਡੀਅਨ ਸਰਕਾਰ ਨੇ ਦੋਸਤੋ ਇੱਕ ਵੀ ਪੈਸਾ ਅਜੇ ਤੱਕ ਰਿਲੀਜ਼ ਨਹੀਂ ਕੀਤਾ। ਮੈਂ ਬੇਨਤੀ ਕਰਦਾ ਕਿ ਉਂਝ ਤਾਂ ਤੁਸੀਂ ਉਹਨੂੰ ਪੈਸੇ ਨਹੀਂ ਲਾਉਣ ਦਿੱਤੇ, ਹੁਣ ਉਹਨੂੰ 15 ਦਿਨਾਂ ਦੀ ਪਰੋਲ ਦੇ ਕੇ ਜਿਹੜਾ ਫੰਡ ਉਹਦੇ ਖਾਤੇ 'ਚ ਪਿਆ, ਜੇ ਤੁਸੀਂ ਕਿਤੇ ਹੋਰ ਨਹੀਂ ਲਾਉਣ ਦੇਣਾ ਤੇ ਹੜ੍ਹ ਪੀੜਤ ਲੋਕਾਂ ਵਾਸਤੇ ਉਹਨੂੰ ਵਰਤ ਲੈਣ ਦਿਓ। ਦੋਸਤੋ, ਜੇ ਕਿਤੇ ਹੁਣ ਇੱਕ ਸਾਲ ਦੇ ਪੈਸੇ 5 ਕਰੋੜ ਰੁਪਈਆ ਵੀ ਆਪਣੇ ਹੜ੍ਹ ਪੀੜਤਾਂ ਦੇ ਹਲਕੇ ਤੇ ਲਾਤਾ ਲੋਕਾਂ ਤੇ, ਤੇ ਬਹੁਤ ਸਾਰੇ ਲੋਕਾਂ ਦੇ ਜਿਨ੍ਹਾਂ ਦੇ ਘਰ ਢਹਿ ਚੁੱਕੇ ਐ, ਨੀਹਾਂ 'ਚ ਪਾਣੀ ਪੈ ਕੇ ਬਰਬਾਦ ਹੋ ਗਏ, ਉਹਨਾਂ ਦੇ ਘਰਾਂ ਦੀ ਰਿਪੇਅਰ ਹੋ ਜੂ, ਕੁਝ ਨਵੇਂ ਬਣ ਜਾਣਗੇ। ਕੁਝ ਲੋਕਾਂ ਨੂੰ ਪਸ਼ੂ ਮੱਝਾਂ ਲੈ ਕੇ ਦਿੱਤੀਆਂ ਜਾ ਸਕਦੀਆਂ, ਕੁਝ ਨੂੰ ਮੁਆਵਜ਼ੇ ਦੇ ਰੂਪ ਦੇ ਵਿੱਚ ਦਿੱਤਾ ਜਾ ਸਕਦਾ। ਇਹ ਭਾਈ ਅੰਮ੍ਰਿਤਪਾਲ ਕਰ ਸਕਦਾ ਹੈ, ਹੋਰ ਤੋਂ ਦੋਸਤੋ ਮੈਨੂੰ ਆਸ ਨਹੀਂ। ਤੇ ਮੈਂ ਇਹ ਸਰਕਾਰ ਨੂੰ ਅੱਜ ਬੇਨਤੀ ਕਰਦਾ ਕਿ ਜੇਕਰ ਉਹਨਾਂ ਨੂੰ ਰਿਹਾ ਨਹੀਂ ਕਰਨਾ, ਚਲੋ ਉਹਨਾਂ ਦੇ ਕੇਸ ਅਜੇ ਚੱਲਦੇ ਆ ਕੋਰਟ ਦੇ ਵਿੱਚ, ਉਹਨਾਂ ਨੂੰ 15 ਦਿਨਾਂ ਦੀ ਪਰੋਲ ਫੌਰੀ ਤੌਰ ਤੇ ਦਿੱਤੀ ਜਾਵੇ ਤਾਂ ਕਿ ਹੜ੍ਹ ਪੀੜਤਾਂ ਦੀ ਉਹ ਆ ਕੇ ਮਦਦ ਕਰ ਸਕਣ। ਇੱਕ ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਨੇ ਜੇਲ੍ਹ ਦੇ ਵਿੱਚੋਂ ਜਿਹੜੇ ਦਿਸ਼ਾ ਨਿਰਦੇਸ਼ ਭੇਜੇ ਆਪਣੀ ਟੀਮ ਨੂੰ, ਕਿਉਂਕਿ ਇੱਕ ਹਰੀਕੇ ਕੈਂਪ ਲਾਇਆ ਗਿਆ ਵੱਡਾ ਆਪਣਾ ਬੇਸ ਕੈਂਪ ਜਿਹਦਾ ਨਾਂ ਹੈ, ਇੱਕ ਸੁਲਤਾਨਪੁਰ ਲੋਧੀ, ਜਿਹੜੇ ਵੱਡੇ ਨੇ ਦੋ, ਉੱਥੇ ਨੀਰੇ ਚਾਰੇ ਦੇ ਟਰੱਕ ਟਰਾਲੀਆਂ ਆ ਰਹੀਆਂ ਤੇ ਲੋੜਵੰਦਾਂ ਨੂੰ ਵੰਡਿਆ ਜਾ ਰਿਹਾ। ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਧ ਚੜ੍ਹ ਕੇ ਸੇਵਾ ਕਰ ਰਹੀ ਹੈ। ਮੈਂ ਤਾਂ ਇਹ ਵੀ ਦੇਖਿਆ, ਜਿਹੜੇ ਨੌਜਵਾਨ ਪਿੰਡਾਂ 'ਚੋਂ ਸਮਾਨ ਇਕੱਠਾ ਕਰੀ ਜਾਂਦੇ ਐ, ਟਰਾਲੀਆਂ ਭਰ ਕੇ ਲੈ ਕੇ ਆਉਂਦੇ ਐ, ਉਹ ਕਿਸੇ ਵੀ ਸਿਆਸੀ ਪਾਰਟੀ ਦੇ ਕੈਂਪ ਤੇ ਨਹੀਂ ਖੜਦੇ। ਉਹ ਜਾਂ ਤੇ ਭਾਈ ਅੰਮ੍ਰਿਤਪਾਲ ਦੇ ਕੈਂਪ ਤੇ ਜਾਂਦੇ ਆ, ਉਹਨਾਂ ਦਾ ਭਰੋਸਾ ਹੀ ਵਿਸ਼ਵਾਸ ਹੀ ਅੰਦਰੋਂ ਇੰਨਾ ਬੱਝਿਆ, ਜਾਂ ਫਿਰ ਜਿਹੜੇ ਸੰਤਾਂ ਨੇ ਲਾਏ ਹੋਏ ਐ ਜਾਂ ਲੋਕਾਂ ਨੇ ਆਮ ਨੇ ਲਾਏ ਹੋਏ ਐ, ਮਨੁੱਖਤਾ ਦੀ ਸੇਵਾ ਜਿਹੜੇ ਲੋਕ ਸਮਝਦੇ ਐ, ਜਾਂ ਉੱਥੇ ਦੋਸਤੋ ਉਹ ਸਮਾਨ ਲੈ ਕੇ ਜਾਂਦੇ ਐ। ਭਾਈ ਅੰਮ੍ਰਿਤਪਾਲ ਸਿੰਘ ਦੇ ਕੈਂਪ ਦੇ ਵਿੱਚ ਇੰਨਾ ਸਮਾਨ ਆ ਰਿਹਾ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਉਹ ਵੰਡ ਰਹੇ ਹੈ। ਹਰਾ ਨੀਰਾ ਚਾਰਾ, ਚੋਕਰ, ਕੱਪੜਾ, ਪਸ਼ੂਆਂ ਦੀਆਂ ਦਵਾਈਆਂ, ਇਹ ਵੱਡੇ ਰੂਪ ਵਿੱਚ ਆਇਆ। ਅੰਮ੍ਰਿਤਪਾਲ ਨੇ ਤਿੰਨ ਚਾਰ ਦੋਸਤੋ ਸ਼ਰਤਾਂ ਮੇਨ ਭੇਜੀਆਂ ਜੇਲ੍ਹ ਦੇ ਵਿੱਚੋਂ। ਉਹ ਕਹਿੰਦਾ, ਨੰਬਰ 1, ਜਿਹੜਾ ਸਮਾਨ ਤੁਸੀਂ ਵੰਡਣਾ ਹੈ ਉਹ ਕੋਈ ਪਾਰਟੀ ਦੇਖ ਕੇ ਨਹੀਂ ਵੰਡਣਾ। ਵਾਹ ਵੀ ਵਾਹ! ਦੇਖੋ ਦੋਸਤੋ, ਸਰਬੱਤ ਦਾ ਭਲਾ ਇਹਨੂੰ ਕਹਿੰਦੇ ਐ, ਭਾਈ ਕਨ੍ਹਈਏ ਦੀ ਸੋਚ ਤੇ ਤੁਰਨਾ। ਉਹ ਕਹਿੰਦਾ, ਨਾ ਕਾਂਗਰਸੀ ਦੇਖਿਓ, ਨਾ ਕੋਈ ਅਕਾਲੀ ਦੇਖਣਾ ਹੈ, ਨਾ ਕੋਈ ਬੀਜੇਪੀ ਵਾਲਾ ਦੇਖਣਾ ਹੈ, ਤੇ ਤੁਸੀਂ ਜਿਹੜਾ ਸਮਾਨ ਹੈ ਲੋੜਵੰਦ ਸਮਝ ਕੇ ਵੰਡੀ ਚੱਲਿਓ। ਕਿਸੇ ਦੀ ਜਾਤ ਪਾਤ, ਕਿਸੇ ਦਾ ਧਰਮ, ਨਸਲ ਕੁਝ ਨਹੀਂ ਦੇਖਣਾ, ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ। ਸਾਰਾ ਲੋਕਾਂ ਨੂੰ ਇੱਕ ਬਰਾਬਰ ਸਮਾਨ ਲੋੜਵੰਦਾਂ ਨੂੰ ਦੇਈ ਜਾਣਾ ਹੈ। ਕਿਸੇ ਨੇ ਕੋਈ ਪਾਰਟੀ ਨਹੀਂ ਦੇਖਣੀ ਦੋਸਤੋ, ਇਹ ਉਹਨਾਂ ਨੇ ਆਖਿਆ।
ਤੇ ਵੀ ਵਿਤਕਰਾ ਕਿਸੇ ਦੇ ਨਾਲ ਵੀ ਬਿਲਕੁਲ ਨਹੀਂ ਕਰਨਾ ਤੇ ਨਜਾਇਜ਼ ਸਮਾਨ ਜਿਹੜਾ ਲੋਕ ਇਕੱਠੇ ਕਰਦੇ ਆ, ਉਹਨਾਂ ਤੇ ਗੌਰ ਰੱਖਣੀ ਹੈ। ਜਿਹੜੇ ਬਾਹਰੋਂ ਲੋਕ ਸਮਾਨ ਛੱਡ ਕੇ ਜਾਂਦੇ ਆ, ਉਹਨਾਂ ਦਾ ਸਮਾਨ ਦੋਸਤੋ ਹਰੇਕ, ਭਾਵੇਂ ਕੋਈ ਹੜ੍ਹ ਆਉਂਦੇ ਆ ਜਾਂ ਕਰੋਨਾ ਆਇਆ ਸੀ, ਇਹਦੇ ਵਿੱਚ ਠੱਗ ਵੀ ਹੁੰਦੇ ਆ। ਨਾ ਵਾਲਾ 100 ਦੇ ਵਿੱਚੋਂ ਦੋ ਚਾਰ ਬੰਦੇ ਠੱਗ ਹੁੰਦੇ ਆ। ਉਹ ਕਈ ਵਾਰੀ ਪਿੰਡਾਂ ਦੇ ਸਮਾਨ ਦੇ ਵਿੱਚੋਂ ਵੀ ਉਰਾਂ ਪਰਾਂ ਕਰ ਜਾਂਦੇ ਆ, ਜਾਂ ਉੱਥੇ ਜਿਹੜੇ ਲੋਕ ਲੈ ਕੇ ਜਾਂਦੇ ਆ, ਉਹਨਾਂ ਤੋਂ ਹੱਥ ਬੰਨ੍ਹ ਕੇ ਆਪਣੇ ਪਰਿਵਾਰ ਨੂੰ ਮੂਹਰੇ ਕਰਕੇ ਦੋਸਤੋ ਉਹ ਸਮਾਨ ਉਹਨਾਂ ਤੋਂ ਵੀ ਲੈ ਜਾਂਦੇ ਆ। ਇਸ ਲਈ ਇਹ ਵੀ ਭਾਈ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਨੂੰ ਆਖਿਆ ਤੇ ਉਹਨੇ ਇਹ ਵੀ ਆਖਿਆ ਕਿ ਲਿਸਟ ਬਣਾਈ ਜਾਵੇ, ਪਹਿਲਾਂ ਲਿਸਟ ਬਣਾਈ ਜਾਵੇ ਪਿੰਡ ਦੇ ਨਾਲ ਬੰਦੇ ਲੈ ਕੇ ਮੋਹਤਬਰ, ਤੇ ਲਿਸਟ ਦੇ ਹਿਸਾਬ ਨਾਲ ਜਿਹੜਾ ਸਮਾਨ ਤੁਸੀਂ ਪਹੁੰਚਦਾ ਕਰਨਾ ਹੈ, ਉਹ ਪਹੁੰਚਦਾ ਕਰਨਾ ਹੈ। ਤੇ ਮੈਂ ਤੇ ਦੋਸਤੋ ਇਹੀ ਕਹਿਣਾ ਹੈ ਕਿ ਅੰਮ੍ਰਿਤਪਾਲ ਦੀ ਜਿਹੜੀ ਟੀਮ ਹੈ, ਜੇਲ੍ਹ ਦੇ ਵਿੱਚ ਬੰਦੇ ਦੇ ਬੈਠੇ ਹੋਣ ਦੇ ਬਾਵਜੂਦ ਵਧੀਆ ਸੇਵਾ ਨਿਭਾ ਰਹੀ ਹੈ ਤੇ ਨੌਜਵਾਨਾਂ ਦਾ, ਲੋਕਾਂ ਦਾ ਭਰੋਸਾ ਉਹਨਾਂ ਤੇ ਬਹੁਤ ਬਣਿਆ ਹੋਇਆ ਹੈ। ਜਿਹੜਾ ਸਮਾਨ ਪਿੰਡਾਂ ਚੋਂ ਟਰਾਲੀਆਂ ਜਾ ਰਹੀਆਂ, ਉਹ ਅੰਮ੍ਰਿਤਪਾਲ ਦੇ ਕੈਂਪ ਦੇ ਵਿੱਚ ਵੱਧ ਜਾ ਰਹੀਆਂ। ਜਾਂਦੀਆਂ ਦੂਜੇ ਕੈਂਪਾਂ ਦੇ ਵਿੱਚ ਵੀ ਹੋਣਗੀਆਂ। ਸਾਰੀ ਮਨੁੱਖਤਾ ਦਾ ਭਲਾ ਕਰਦੇ ਹੈ, ਕੋਈ ਦੋਸਤੋ ਵੰਡ ਨਹੀਂ ਪਾਉਣੀ ਚਾਹੀਦੀ, ਪਰ ਉਹਦੇ ਉੱਤੇ ਲੋਕਾਂ ਨੂੰ ਵਿਸ਼ਵਾਸ ਵੱਧ ਹੈ। ਉਹਦੀ ਕੁਰਬਾਨੀ ਕਰਕੇ ਉਹਨੇ ਜਿਹੜੇ ਦੋਸਤੋ ਮੁਸ਼ਕਲਾਂ ਝੱਲੀਆਂ ਹਕੂਮਤ ਨਾਲ ਲੜਦੇ ਹੋਏ, ਉਹ ਤਾਂ ਕਰਕੇ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ। ਮੈਂ ਭਗਵੰਤ ਮਾਨ ਸਾਹਿਬ ਨੂੰ ਤੇ ਲੋਕ ਸਭਾ ਸਪੀਕਰ ਨੂੰ, ਚੀਫ ਜਸਟਿਸ ਨੂੰ, ਸਾਰਿਆਂ ਨੂੰ ਜਿਹੜੀਆਂ ਅਥਾਰਟੀਆਂ ਨੇ, ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹਨਾਂ ਨੂੰ ਫੌਰਨ 15 ਦਿਨਾਂ ਦੀ ਜਿਹੜੀ ਪਰੋਲ ਹੈ ਅੰਮ੍ਰਿਤਪਾਲ ਨੂੰ ਦਿੱਤੀ ਜਾਵੇ, ਤਾਂ ਕਿ ਉਹ ਹੜ੍ਹ ਪੀੜਤਾਂ ਦੀ ਆ ਕੇ ਮਦਦ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।